ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਕਹਾਣੀ ਹੈ ਰਿਸ਼ਤੇ। ਹੌਲੀ ਹੌਲੀ ਰਿਸ਼ਤੇ ਹੁਣ ਬਦਲ ਰਹੇ ਨੇ। ਆਪਣਾ ਕਹਿਣ ਵਾਲਿਆਂ ਦੇ ਦਿਲ ਵਿੱਚ ਹੁਣ ਮੇਰੇ ਤੇਰੇ ਦੇ ਭਾਵ ਭਰਨ ਲੱਗੇ ਹਨ। ਜ਼ਬਾਨ ਵਿੱਚ ਮਿਠਾਸ, ਦਿਲਾਂ ਵਿੱਚ ਕੜਵਾਹਟ ਰੱਖਦੇ ਨੇ। ਰਿਸ਼ਤਿਆਂ ਨੂੰ ਆਪਣੇਪਣ ਦਾ ਭਾਵ ਨਾਲ ਨਹੀਂ, ਪੈਸਿਆਂ ਦੇ ਨਾਲ ਪਰਖਣ ਲੱਗ ਪਏ ਨੇ। ਖੂਨ ਦੇ ਰਿਸ਼ਤੇ ਵੀ ਅਸੀਂ ਉਸੇ ਤੱਕੜੀ ਵਿੱਚ ਤੋਲਣ ਲੱਗ ਪਏ ਹਾਂ। ਪੈਸਿਆਂ ਵੱਲੋਂ ਕਮਜ਼ੋਰ ਇਨਸਾਨ ਲਈ ਬੇਗਾਨਾਪਣ ਤੇ ਪੈਸਿਆਂ ਵਾਲਿਆਂ ਲਈ ਗੱਲਾਂ ਵਿੱਚ ਸ਼ਹਿਦ ਘੋਲਣ ਲੱਗ ਪਏ ਹਾਂ। ਰਿਸ਼ਤੇ ਨਿਭਾਉਣ ਵੇਲੇ ਕਿਸੇ ਅੱਗੇ ਇੰਨਾ ਨਾ ਝੁਕੋ ਕਿ ਉੱਠਦੇ ਵੇਲੇ ਸਹਾਰੇ ਦੀ ਲੋੜ ਪਵੇ, ਕਿਉਂਕਿ ਜੋ ਤੁਹਾਨੂੰ ਝੁਕਾ ਰਿਹਾ ਹੈ, ਉਹ ਉਠਾਉਣ ਵੇਲੇ ਸਹਾਰਾ ਨਹੀਂ ਦੇਵੇਗਾ ਅਤੇ ਜੋ ਰਿਸ਼ਤਿਆਂ ਨੂੰ ਝੁਕਾਉਣ ਵਿੱਚ ਵਿਸ਼ਵਾਸ ਰੱਖਦਾ ਹੈ, ਉਹ ਕਦੇ ਰਿਸ਼ਤਿਆਂ ਨੂੰ ਨਿਭਾਉਣ ਵਿੱਚ ਵਿਸ਼ਵਾਸ ਨਹੀਂ ਰੱਖਦਾ। ਅਜਿਹੇ ਰਿਸ਼ਤਿਆਂ ਨੂੰ ਉਸ ਦੇ ਹਾਲ 'ਤੇ ਹੀ ਛੱਡ ਦੇਣਾ ਚਾਹੀਦਾ ਹੈ। ਵਕਤ ਨੂੰ ਦੇਖਦੇ ਹੋਏ ਸ਼ਾਂਤ ਹੋ ਕੇ ਬੈਠ ਜਾਣਾ ਚਾਹੀਦਾ ਹੈ। ਚੰਗਾ ਉਹੀ ਹੈ ਜੋ ਹਰ ਹਾਲ ਵਿੱਚ ਤੁਹਾਨੂੰ ਅੱਗੇ ਵੱਧਦਾ ਵੇਖਣਾ ਚਾਹੁੰਦਾ ਹੈ ਅਤੇ ਅੱਗੇ ਵਧਣ ਲਈ ਤੁਹਾਡੀ ਸਹਾਇਤਾ ਕਰਦਾ ਹੈ ਅਤੇ ਸਹੀ ਸਮੇਂ 'ਤੇ ਸਹੀ ਰਾਏ ਦਿੰਦਾ ਹੈ। ਉਹੀ ਤੁਹਾਡਾ ਆਪਣਾ ਹੈ ਤੇ ਉਹੀ ਤੁਹਾਡਾ ਰਿਸ਼ਤੇਦਾਰ ਹੈ ਜੋ ਮੁਸ਼ਕਲ ਵਕਤ ਤੁਹਾਡੀ ਬਾਂਹ ਫੜਦਾ ਹੈ। ਮਦਦ ਕਰਨਾ ਸਿੱਖੋ ਦਿਖਾਵੇ ਤੋਂ ਬਿਨਾਂ, ਮਿਲਣਾ ਜੁਲਣਾ ਸਿੱਖੋ ਮਤਲਬ ਤੋਂ ਬਿਨਾਂ, ਮੁਸਕਰਾਉਣਾ ਸਿੱਖੋ ਤਸਵੀਰਾਂ ਤੋਂ ਬਿਨਾਂ, ਵਰਤਣਾ ਸਿੱਖੋ ਪੈਸੇ ਤੋਂ ਬਿਨਾਂ, ਹਾਲ ਚਾਲ ਪੁੱਛ ਲਓ ਕੰਮ ਤੋਂ ਬਿਨਾਂ। ਇੱਜ਼ਤ ਨਾਲ ਸਭਨਾਂ ਦੀ ਇਕਸੁਰਤਾ ਬਣਾਈ ਰੱਖੋ। ਰਿਸ਼ਤਾ ਭਾਵੇਂ ਦੂਰ ਦਾ ਹੋਵੇ, ਭਾਵੇਂ ਨੇੜੇ ਦਾ ਹੋਵੇ, ਭਾਵੇਂ ਛੋਟਾ ਹੋਵੇ, ਪਰ ਹੋਵੇ ਹੀਰੇ ਵਰਗਾ, ਚਮਕਦਾਰ, ਕੀਮਤੀ ਤੇ ਅਨਮੋਲ। ਰਿਸ਼ਤਾ ਕਿਸ ਤਰ੍ਹਾਂ ਦਾ ਹੋਵੇ? ਹੀਰੇ ਵਰਗਾ, ਚਮਕਦਾਰ, ਕੀਮਤੀ ਤੇ ਅਨਮੋਲ। ਧੰਨਵਾਦ।